ASIਜੀਵਨ ਸਿੰਘ ਨੇ ਸੰਨੀ ਚੌਂਕੀ ਇੰਚਾਰਜ ਦਾ ਅਹੁਦਾ ਸੰਭਾਲਦੇ ਹੀ ਮਾੜੇ ਅਨਸਰਾਂ ਨੂੰ ਦੇ ਦਿੱਤੀ ਚੇਤਾਵਨੀ। ਕੀ ਕਿਹਾ ਉਹਨਾਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ। ਹਾਂਜੀ ਸਰ, ਤੁਸੀਂ ਸੰਨੀ ਚੌਂਕੀ ਦਾ ਅਹੁਦਾ ਸੰਭਾਲਿਆ, ਅਹੁਦਾ ਸੰਭਾਲਦੇ ਹੀ ਕੀ ਕਹਿਣਾ ਚਾਹੁੰਦੇ ਹੋ?
ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਮੈਂ ਬਤੌਰ ਚੌਂਕੀ ਇੰਚਾਰਜ ਲੱਗਿਆ। ਸਭ ਤੋਂ ਪਹਿਲ ਦੇ ਆਧਾਰ ਤੇ ਤਾਂ ਮੈਂ ਜਿਹੜਾ ਹੈਗਾ ਇੱਥੇ ਇਸ ਇਲਾਕੇ 'ਚ ਜੋ ਵੀ ਨਸ਼ੇ ਵੇਚਣ ਦਾ ਕੋਈ ਮੇਰੇ ਨੋਟਿਸ 'ਚ ਆਇਆ, ਮੈਂ ਪਬਲਿਕ ਨੂੰ ਅਪੀਲ ਕਰਦਾ ਵੀ ਉਹਨਾਂ ਦੇ ਵੀ ਕੋਈ ਨੋਟਿਸ 'ਚ ਆਉਂਦਾ ਤਾਂ ਉਹਨਾਂ ਨੂੰ ਨਕੇਲ ਪਾਊਂਗਾ, ਉਹਨਾਂ ਤੇ ਪਰਚਾ ਦਰਜ ਕਰਾਂਗੇ ਅਸੀਂ ਬਕਾਇਦਾ, ਉਹਨਾਂ ਨੂੰ ਜੋ ਬਣਦਾ ਕਾਨੂੰਨੀ ਕਾਰਵਾਈ ਕਰ ਕਰਾਂਗੇ। ਇਸ ਤੋਂ ਇਲਾਵਾ ਅਸੀਂ ਮੈਂ ਅਹੁਦਾ ਸੰਭਾਲਦੇ ਹੋਏ ਪਰਸੋਂ ਅ, ਪਰਸੋਂ ਵੀ ਦੋ ਵਿਅਕਤੀ ਫੜੇ ਆ ਜਿਨ੍ਹਾਂ ਕੋਲ ਕਿ ਨਸ਼ਾ ਪੰਜ ਪੰਜ ਗ੍ਰਾਮ ਹੈਰੋਇਨ ਸੀ। ਉਹਨਾਂ ਨੂੰ ਕੱਲ੍ਹ ਜੱਜ ਸਾਹਿਬ ਦੇ ਪੇਸ਼ ਕਰਕੇ ਅੱਜ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਸੈਂਟਰ ਜੇਲ੍ਹ ਪਟਿਆਲਾ ਬੰਦ ਕਰਵਾਇਆ ਗਿਆ।
ਕਈ ਲੋਕ ਨੇ ਜਿਹੜੇ ਸਰ ਜੀਵਨ ਜੀ ਡਰਦੇ ਨੇ ਪੁਲਿਸ ਤੱਕ ਆਉਣ ਤੋਂ, ਦੱਸਣ ਤੋਂ ਵੀ ਕਤਰਾਨੇ ਕਿਉਂਕਿ ਦੁਸ਼ਮਣੀ ਪੈਂਦੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਉਹ ਲੋਕ ਜਿਹੜੇ ਇਸ ਤਰ੍ਹਾਂ ਹੈਗੇ ਨੇ, ਉਹਨਾਂ ਨੂੰ ਅਸੀਂ ਗੁਪਤ ਤੌਰ ਤੇ ਰੱਖਾਂਗੇ। ਸਾਡਾ ਪਰਸਨਲ ਨੰਬਰ ਮੇਰਾ ਲੈ ਕੇ ਜਾਣ। ਮੈਂ ਉਹਨਾਂ ਨੂੰ ਹਦਾਇ- ਅ, ਇਸ ਆਪਦੀ ਮੀਡੀਆ ਰਾਹੀਂ ਮੈਂ ਹਦਾਇਤ ਕਰਦਾ ਤੇ ਬੇਨਤੀ ਵੀ ਕਰ ਰਿਹਾ ਵੀ ਉਹ ਮੈਨੂੰ ਮੇਰੇ ਆਪਣੇ ਪਰਸਨਲ ਨੰਬਰ WhatsApp number ਤੇ ਮੈਨੂੰ ਕਾਲ ਕਰਕੇ ਮੈਨੂੰ ਜਦੋਂ ਮਰਜ਼ੀ ਚੌਵੀ ਘੰਟੇ ਲਈ ਮੈਨੂੰ ਦੱਸ ਸਕਦੇ ਨੇ ਕਿ ਇਸ ਜਗ੍ਹਾ ਤੇ ਕੋਈ ਨਸ਼ਾ ਤਸਕਰ ਹੋਰ ਕਰ ਰਿਹਾ ਜਾਂ ਵੇਚ ਰਿਹਾ ਜਾਂ ਪੀ ਰਿਹਾ, ਪਰ ਮੈਂ ਇਮੀਡੀਏਟਲੀ ਉੱਥੇ ਐਕਸ਼ਨ ਕਰਾਂਗਾ।
ਤੇ ਆਪਣਾ ਨੰਬਰ ਦੱਸੋਗੇ ਜੀ, ਅਗਰ ਕਿਸੇ ਨੇ ਤੁਹਾਡੇ ਤੱਕ ਪਹੁੰਚ ਕਰਨੀ?
ਮੇਰਾ ਮੇਰਾ ਨੰਬਰ ਜਿਹੜਾ ਪਰਸਨਲ ਨੰਬਰ ਹੈ ਨੌਂ ਇੱਕ ਦੋ ਦੋ ਨੌਂ ਜ਼ੀਰੋ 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 ਛੇ ਸੱਤ, ਇਹ ਮੇਰਾ ਪਰਸਨਲ ਨੰਬਰ ਹੈ, ਜਦੋਂ ਮਰਜ਼ੀ ਚੌਵੀ ਘੰਟੇ ਮੈਂ ਹਾਜ਼ਰ ਹਾਂ।
ਤੇ ਇੱਕ ਗੱਲ ਹੋਰ ਦੇਖਣ ਦੇ ਵਿੱਚ ਆਈ ਹੈ, ਰਾਤ ਦੇ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਜਿਹੜੇ ਨੇ ਢਾਬੇ ਆਮ ਖੁੱਲੇ ਨਜ਼ਰ ਆਉਂਦੇ ਨੇ। ਡੀਐਸਪੀ ਸਾਹਿਬ ਨੇ ਵੀ ਇੱਕ ਵਾਰ ਚੈਕਿੰਗ ਕੀਤੀ ਸੀ, ਸ਼ਰਾਬ ਜਿਹੜੀ ਹੈ ਸਰੇਆਮ ਚੱਲਦੀ ਹੁੰਦੀ ਹੈ, ਉਹ ਢਾਬੇ ਵਾਲਿਆਂ ਨੂੰ ਕੀ ਹਦਾਇਤ ਦੇਣਾ ਚਾਹੋਗੇ ਜੀ?
ਮੈਂ ਉਹ ਢਾਬੇ ਵਾਲਿਆਂ ਨੂੰ ਹਦਾਇਤ ਕਰਨੀ ਚਾਹੁੰਦਾ ਵੀ ਉਹਨਾਂ ਨੂੰ ਜੇਕਰ ਮਨਜ਼ੂਰਸ਼ੁਦਾ ਅਹਾਤਾ ਹੈ ਤਾਂ ਬਿਲਕੁਲ ਅਲਾਓ ਹੈਗਾ, ਅਗਰ ਜੇਕਰ ਕੋਈ ਗੱਡੀਆਂ ਵਿੱਚ ਸ਼ਰਾਬ ਪੀਂਦਾ ਨਜ਼ਰ ਆਇਆ ਤਾਂ ਉਹਦੇ ਖਿਲਾਫ ਜੋ ਵੀ ਐਕਸ਼ਨ ਹੈਗਾ, ਕਾਨੂੰਨੀ ਕਾਰਵਾਈ ਅਸੀਂ ਕੀਤੀ ਜਾਊਗੀ।
ਕਈ ਢਾਬੇ ਵਾਲੇ ਬਾਹਰ ਮੇਜ਼ ਰੱਖ ਕੇ ਜਾਂ ਹੋਰ ਜਿਹੜੇ ਨੇ ਉੱਥੇ ਦਾਰੂ ਪੀਣ ਲੱਗ ਜਾਂਦੇ ਨੇ, ਉਹਨਾਂ ਦੁਕਾਨਦਾਰਾਂ ਨੂੰ, ਢਾਬੇ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਕਈ ਵਾਰੀ ਆਮ ਪਬਲਿਕ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਇਹ ਢਾਬੇ ਵਾਲੇ ਦਾ ਅਹਾਤਾ ਜਾਂ ਕੀ ਹੈ। ਮੈਂ ਪਬਲਿਕ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਓਪਨ ਪਲੇਸ ਦੇ ਵਿੱਚ, ਖੁੱਲ੍ਹੀ ਜਗ੍ਹਾ ਦੇ ਵਿੱਚ, ਕਿਸੇ ਵੀ ਜਗ੍ਹਾ ਤੇ ਦਾਰੂ ਨਹੀਂ ਪੀ ਸਕਦੇ। ਤੁਸੀਂ ਬਤੌਰ ਆਪਣਾ ਅਹਾਤੇ 'ਚ ਪੀ ਸਕਦੇ ਹੋ ਜਾਂ ਆਪਣੇ ਘਰੇ ਜਾ ਕੇ ਪੀ ਸਕਦੇ ਹੋ। ਜੇਕਰ ਉਹ ਪਬਲਿਕ ਨੂੰ ਵੀ ਕਿਹਾ ਜਾਂਦਾ ਸੀ, ਮੈਂ ਅਪੀਲ ਕਰਦਾ ਵੀ ਉਹ ਤੁਸੀਂ ਬਿਲਕੁਲ ਵੀ ਇਸ ਤਰ੍ਹਾਂ ਦਾਰੂ ਨਹੀਂ ਪੀਣੀ।
ਤੇ ਹੁਣ ਇੱਕ ਹੋਰ ਅ, ਜਿਹੜਾ ਆਪਣਾ ਤਿਉਹਾਰ ਆ ਰਿਹਾ, ਹੋਲੀ ਦਾ ਤਿਉਹਾਰ ਆ ਰਿਹਾ, ਹੋਲੀ ਦੇ ਤਿਉਹਾਰ ਨੂੰ ਲੈ ਕੇ ਕੀ ਜਿਹੜੀ ਹੈ ਅ, ਤੁਸੀਂ ਰਣਨੀਤੀ ਬਣਾਈ ਹੈ? ਕਿਉਂਕਿ ਨ- ਨੌਜਵਾਨ ਜਿਹੜੇ ਨੇ ਮੋਟਰਸਾਈਕਲਾਂ ਤੇ ਹੁੱਲੜਬਾਜ਼ੀ ਕਰਨਗੇ, ਉਹ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਤਿਉਹਾਰ ਨੂੰ ਲੈ ਕੇ?
ਮੈਂ ਇਹ ਹੈ ਉਹਨਾਂ ਨੂੰ ਨੌਜਵਾਨ ਜਿਹੜੇ ਹੈਗੇ ਨੇ ਉਹਨਾਂ ਨੂੰ ਕੋਈ ਹੁੱਲੜਬਾਜ਼ੀ ਕਰਨ ਦਾ ਮੌਕਾ ਨਹੀਂ ਦੇਵਾਂਗੇ। ਅਸੀਂ ਸਪੈਸ਼ਲ ਆਪਣੀਆਂ ਗਸ਼ਤ ਪਾਰਟੀਆਂ ਤਿਆਰ ਕਰਦੇ ਹਾਂ, ਉਹਨਾਂ ਨੂੰ ਅਸੀਂ ਪੀਸੀਆਰ ਪਾਰਟੀ ਨੂੰ ਹਦਾਇਤ ਕੀਤੀ ਗਈ ਆ। ਅਸੀਂ ਉਹਨਾਂ ਨੂੰ ਗਸ਼ਤ ਪਾਰਟੀਆਂ ਨੂੰ ਅਗਰ ਕੋਈ ਹੁੱਲੜਬਾਜ਼ੀ ਕਰਦਾ ਨਜ਼ਰ ਆਇਆ ਤਾਂ ਬਰਦਾਸ਼ਤ ਨਹੀਂ ਕਰਾਂਗੇ, ਕਾਨੂੰਨੀ ਕਾਰਵਾਈ ਕਰਾਂਗੇ ਜੋ ਵੀ ਬਣਦੀ ਹੈ।
ਬਾਕੀ ਜਿਹੜੇ ਹੈਗੇ ਆ ਇਹ ਵਿਦਆਊਟ ਜਿਹੜੇ ਹੈਗੇ vehicle without number plate number, ਉਹਨਾਂ ਨੂੰ ਅਸੀਂ ਇੰਪਾਊਂਡ ਕਰਾਂਗੇ।
ਕਈ ਹੋਰ ਦੇਖਿਆ ਹੈ ਉਰੇ ਤੁਹਾਡੇ ਸਨੀ ਦੇ ਵਿੱਚ ਕਈ ਪੀਜੀ ਹੈ, ਪੀਜੀ ਵੀ ਜਿਹੜੇ ਬਣਾਏ ਹੋਏ ਨੇ ਵਿਦਆਊਟ ਜਿਹੜੀ ਹੈ ਪੁਲਿਸ ਵੈਰੀਫਿਕੇਸ਼ਨ ਤੋਂ ਉਹਨਾਂ ਨੇ ਕਿਰਾਏਦਾਰ ਰੱਖੇ ਹੋਏ ਨੇ, ਉਹਨਾਂ ਨੂੰ ਕੀ ਅਪੀਲ ਕਰੋਗੇ ਜੀ?
ਹਾਲ ਦੀ ਘੜੀ ਮੇਰੇ ਧਿਆਨ 'ਚ ਨਹੀਂ ਆਇਆ। ਮੈਂ ਅੱਜ ਇਹਨਾਂ ਨੂੰ ਆਪਣੇ ਹਦਾਇਤ ਕਰੂੰਗਾ, ਸਾਰਿਆਂ ਨੂੰ, ਉਹਨਾਂ ਨੂੰ ਬੇਨਤੀ ਕਰੂੰਗਾ ਜਿਹੜੇ ਪੀਜੀ ਦੇ ਮਾਲਕ ਨੇ ਉਹ ਆਪਣਾ ਪ੍ਰੋਪਰਲੀ ਸਾਡੇ ਸੁਵਿਧਾ ਸੈਂਟਰ ਜਿਹੜਾ ਬਣਿਆ, ਡਿਪਟੀ ਸਾਹਿਬ ਦਾ ਦਫ਼ਤਰ ਹੈ ਬਣਿਆ ਹੋਇਆ, ਉੱਥੇ ਜਾ ਕੇ ਆਪਣੀ ਜਿਹੜੇ ਕਿਰਾਏਦਾਰ ਆ ਉਹਨਾਂ ਦੀ ਪ੍ਰੋਪਰਲੀ ਵੈਰੀਫਿਕੇਸ਼ਨ ਕਰਾਉਣ, ਆਧਾਰ ਕਾਰਡ ਦੇਣ, ਉਹਦੀ ਵੈਰੀਫਿਕੇਸ਼ਨ ਕਰਵਾ ਕੇ ਹੀ ਆਪਣੇ ਕੋਲ ਰੱਖਣ, ਤਾਂ ਤਾਂ ਕਿ ਜਦੋਂ ਅਸੀਂ ਕੋਈ ਚੈੱਕ ਕਰੀਏ ਤਾਂ ਉੱਥੇ ਕੋਈ ਘਟਨਾ ਵਾਪਰ ਜਾਵੇ, ਅਸੀਂ ਚੈੱਕ ਕਰੀਏ ਤਾਂ ਜੇਕਰ ਉਸ ਪੀਜੀ ਦੇ ਮਾਲਕ ਵੱਲੋਂ ਉਹਨਾਂ ਦੀ ਵੈਰੀਫਿਕੇਸ਼ਨ ਨਹੀਂ ਕਰਾਈ ਗਈ ਤਾਂ ਉਹ ਪੀਜੀ ਦੇ ਮਾਲਕ ਜ਼ਿੰਮੇਵਾਰ ਹੋਊ, ਉਹਦੇ ਖਿਲਾਫ ਵੀ ਐਕਸ਼ਨ ਕੀਤਾ ਜਾਏਗਾ।
ਤੇ ਆਮ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਆਮ ਪਬਲਿਕ ਨੂੰ ਇਹ ਅਸੀਂ ਮੀਡੀਆ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਤੁਸ- ਤੁਹਾਨੂੰ ਇੰਨੀ ਕੁ ਨੌਲੇਜ ਪਤਾ ਹੋਣਾ ਚਾਹੀਦਾ ਕਿ ਜੇਕਰ ਕੋਈ ਬੰਦਾ ਕਿਰਾਏਦਾਰ ਹੈ ਤਾਂ ਉਹ ਉਹ ਕਿਰਾਏਦਾਰ ਨੂੰ ਵੈਰੀਫਿਕੇਸ਼ਨ ਕਰਾਉਣੀ ਜ਼ਰੂਰੀ ਹੈ ਜੋ ਕੋਈ ਆਊਟਸਾਈਡਰ ਰਹਿੰਦਾ ਹੈ।